Nakodar ਸਵਰਗ ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜ਼ਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਇੱਕ ਐਸੇ ਤਰੀਕੇ ਦੀ ਗੱਲ ਕਰਾਂਗੇ ਕਿ ਜਿਸ ਦੇ ਨਾਲ ਆਪਾਂ ਸਭ ਕੁਝ ਪਾ ਸਕਦੇ ਹਾਂ, ਤੇ ਇਹ ਤਰੀਕਾ ਸਾਈਂ ਸਰਕਾਰ ਦਾਤਾ ਲਾਡੀ ਸ਼ਾਹ ਸਰਕਾਰ ਨੇ ਦੱਸਿਆ ਹੋਇਆ ਹੈ। ਇਹ ਤਰੀਕਾ ਮੈਂ ਆਪਣੀ ਜ਼ਿੰਦਗੀ ਵਿੱਚ ਵੀ ਅਪਣਾਇਆ ਹੈ ਤੇ ਮੈਨੂੰ ਉਹ ਸਭ ਮਿਲਿਆ ਹੈ ਜਿਸ ਦੇ ਨਾਲ ਮੈਨੂੰ ਆਪਣੀ ਜ਼ਿੰਦਗੀ ਵਿੱਚ ਖੁਸ਼ੀ ਮਿਲੀ। ਅੱਜ ਦੀ ਇਹ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਤੋਂ ਆਪਾਂ ਨੂੰ ਇੱਕ ਨਵੀਂ ਗੱਲ ਨੂੰ ਸਿੱਖਣ ਨੂੰ ਮਿਲੇਗੀ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਸਾਈਂ ਜੀ ਦੇ ਕੋਲ ਬਹੁਤ ਸਾਰੇ ਲੋਕ ਆਪਣੇ ਆਪਣੇ ਸਵਾਲ ਲੈ ਕੇ ਆਉਂਦੇ ਸੀ, ਤਾਂ ਸਾਈਂ ਜੀ ਉਹਨਾਂ ਨੂੰ ਸਵਾਲਾਂ ਦੇ ਹਿਸਾਬ ਦੇ ਨਾਲ ਹੀ ਜਵਾਬ ਦਿੰਦੇ ਸੀ। ਐਦਾਂ ਜਵਾਬ ਦਿੰਦੇ ਸੀ ਜਿਸ ਦੇ ਨਾਲ ਉਹ ਵਿਅਕਤੀ ਸਮਝ ਵੀ ਜਾਵੇ ਤੇ ਸਹੀ ਰਾਹ ਵੀ ਪੈ ਜਾਵੇ। ਬਹੁਤ ਸਾਰੇ ਲੋਕ ਸਾਈਂ ਜੀ ਤੋਂ ਕੁਝ ਨਾ ਕੁਝ ਮੰਗਣ ਆਉਂਦੇ ਰਹਿੰਦੇ ਸੀ ਤੇ ਹੁਣ ਵੀ ਆਪਾਂ ਸਾਈਂ ਜੀ ਕੋਲ ਮੰਗਣ ਹੀ ਜਾਂਦੇ ਹਾਂ। ਸਾਈਂ ਜੀ ਵੀ ਉਹਨਾਂ ਦੀਆਂ ਝੋਲੀਆਂ ਹਮੇਸ਼ਾ ਭਰ ਕੇ ਹੀ ਭੇਜਦੇ ਸੀ। ਇਸੇ ਤਰ੍ਹਾਂ ਹੀ ਹੋਇਆ, ਸਾਈਂ ਜੀ ਕੋਲ ਇੱਕ ਵਿਅਕਤੀ ਆਇਆ ਤੇ ਆ ਕੇ ਆਖਦਾ ਹੈ, ਸਾਈਂ ਜੀ, ਮੇਰੇ ਤੇ ਕਿਰਪਾ ਕਰੋ। ਆਪਾਂ ਨੂੰ ਹੁੰਦਾ ਹੀ ਹੈ, ਜਦੋਂ ਵੀ ਆਪਾਂ ਨੂੰ ਕੋਈ ਚੀਜ਼ ਚਾਹੀਦੀ ਹੁੰਦੀ ਹੈ ਤੇ ਫਿਰ ਆਪਾਂ ਸਾਈਂ ਜੀ ਅੱਗੇ ਜਾ ਕੇ ਆਖਦੇ ਹਾਂ ਕਿ ਸਾਈਂ ਜੀ, ਸਾਡੇ ਤੇ ਕਿਰਪਾ ਕਰੋ, ਮੈਨੂੰ ਇਹ ਚੀਜ਼ ਮਿਲ ਜਾਵੇ। ਜਾਂ ਆਪਣਾ ਕੋਈ ਕੰਮ ਰੁਕਿਆ ਹੁੰਦਾ ਹੈ ਤੇ ਆਪਾਂ ਸਾਈਂ ਜੀ ਕੋਲ ਜਾ ਕੇ ਆਖਦੇ ਹਾਂ ਕਿ ਸਾਈਂ ਜੀ, ਮੇਰੇ ਤੇ ਰਹਿਮਤ ਕਰੋ, ਮੇਰਾ ਇਹ ਕੰਮ ਬਣ ਜਾਵੇ। ਉਸੇ ਤਰ੍ਹਾਂ ਹੀ ਉਸਨੇ ਸਾਈਂ ਜੀ ਕੋਲ ਜਾ ਕੇ ਸਲਾਮ ਕੀਤੀ ਤੇ ਕਿਹਾ, ਸਾਈਂ ਜੀ, ਮੇਰੇ ਤੇ ਮਿਹਰ ਕਰੋ, ਮੇਰਾ ਇਹ ਕੰਮ ਬਣ ਜਾਵੇ। ਉਸ ਵਿਅਕਤੀ ਨੇ ਇੰਨੀ ਗੱਲ ਕਹੀ, ਮੇਰੇ ਤੇ ਮਿਹਰ ਕਰੋ, ਤੇ ਸਾਈਂ ਜੀ ਨੇ ਨਾਲ ਹੀ ਨਾਲ ਕਿਹਾ ਕਿ ਤੁਸੀਂ ਮਿਹਨਤ ਕਰੋ। ਸਾਈਂ ਜੀ ਕਹਿੰਦੇ, ਅਸੀਂ ਮਿਹਰ ਵੀ ਤਾਂ ਹੀ ਕਰਾਂਗੇ ਜੇ ਤੁਸੀਂ ਮਿਹਨਤ ਕਰੋਗੇ। ਤੁਸੀਂ ਕੋਸ਼ਿਸ਼ ਕਰੋ, ਅਸੀਂ ਕਸ਼ਿਸ਼ ਕਰਾਂਗੇ। ਸਾਈਂ ਜੀ ਹਮੇਸ਼ਾ ਸਾਰਿਆਂ ਨੂੰ ਮਿਹਨਤ ਕਰਕੇ ਹੀ ਸਭ ਕੁਝ ਹਾਸਲ ਕਰਨ ਨੂੰ ਆਖਦੇ ਸੀ। ਸਾਈਂ ਜੀ ਨੇ ਕਿਹਾ, ਮਿਹਰ ਵੀ ਤਾਂ ਹੀ ਹੋਵੇਗੀ ਜੇਕਰ ਤੁਸੀਂ ਮਿਹਨਤ ਕਰੋਗੇ। ਜੇ ਤੁਸੀਂ ਕੋਈ ਮਿਹਨਤ ਨਾ ਕਰੋਗੇ ਤੇ ਮੈਨੂੰ ਕਹੋਗੇ ਮਿਹਰ ਕਰ, ਐਦਾਂ ਨਹੀਂ ਹੋਣਾ। ਮੰਨ ਲਵੋ ਆਪਣੇ ਸਾਹਮਣੇ ਰੋਟੀ ਪਈ ਹੈ, ਰੋਟੀ ਆਪਾਂ ਨੂੰ ਰੱਬ ਨੇ ਦਿੱਤੀ, ਪਰ ਉਸ ਰੋਟੀ ਦੀ ਬੁਰਕੀ ਨੂੰ ਤਾਂ ਆਪਾਂ ਆਪਣੇ ਮੂੰਹ ਵਿੱਚ ਖੁਦ ਹੀ ਪਾਵਾਂਗੇ। ਇਸੇ ਕਰਕੇ ਸਾਈਂ ਜੀ ਆਖਦੇ ਨੇ, ਤੁਸੀਂ ਮਿਹਨਤ ਕਰੋ, ਅਸੀਂ ਮਿਹਰ ਕਰਾਂਗੇ। ਤੁਸੀਂ ਕੋਸ਼ਿਸ਼ ਕਰੋ, ਅਸੀਂ ਕਸ਼ਿਸ਼ ਕਰਾਂਗੇ। ਮਿਹਨਤ ਦੇ ਨਾਲ ਹੀ ਸਭ ਕੁਝ ਪਾਇਆ ਜਾ ਸਕਦਾ ਹੈ। ਸਾਈਂ ਜੀ ਹਮੇਸ਼ਾ ਆਪਣੇ ਮੁਰੀਦਾਂ ਨੂੰ ਸਿੱਧੇ ਰਾਹ ਪਾਉਂਦੇ ਸੀ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਜੇ। ਜੈ ਸਾਈਆਂ ਦੀ।